Pastor Bajinder ਤੇ ਰੇਪ ਦਾ ਪਰਚਾ ਕਰਵਾਉਣ ਵਾਲੀ ਮਹਿਲਾ ਦੇ ਪਤੀ ਤੇ ਵੀ ਜਬਰ ਜਨਾਹ ਦੇ ਇਲਜ਼ਾਮ ਲੱਗੇ ਨੇ ਤੇ ਬਲਾਤਕਾਰ ਦੇ ਇਲਜ਼ਾਮਾਂ ਤਹਿਤ ਹਿਮਾਚਲ ਦੇ ਮੰਡੀ 'ਚ ਮਾਮਲਾ ਦਰਜ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਮਹਿਲਾ ਨੇ ਮੰਡੀ ਜਾਣ ਦੀ ਗੱਲ ਤੋਂ ਹਾਲਾਂਕਿ ਇਨਕਾਰ ਕੀਤਾ ਹੈ। ਮਹਿਲਾ ਨੇ ਪਾਸਟਰ ਬਜਿੰਦਰ ਤੇ ਇਲਜ਼ਾਮ ਲਗਾਏ ਨੇ, ਜੇਲ੍ਹ 'ਚ ਹੀ ਬੈਠ ਕੇ ਸਾਥੀਆਂ ਤੋਂ ਸਾਰਾ ਕੁਝ ਪਾਸਟਰ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ, ਕਿਉਂਕਿ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ ਪਾਸਟਰ ਬਜਿੰਦਰ। ਜਬਰ ਜਨਾਹ ਦੇ ਕੇਸ 'ਚ ਪੂਰੀ ਸਜ਼ਾ ਮੋਹਾਲੀ ਕੋਰਟ ਦੇ ਵੱਲੋਂ ਸੁਣਾਈ ਗਈ ਸੀ ਅਪ੍ਰੈਲ ਦੇ ਮਹੀਨੇ 'ਚ। ਅਸੀਂ ਕਦੇ ਮੰਡੀ ਗਏ ਹੀ ਨਹੀਂ। ਮਹਿਲਾ ਦਾ ਕਹਿਣਾ ਹੈ ਕਿ ਕਿਤੇ ਵੀ ਜਾਣ ਵੇਲੇ ਪੁਲਿਸ ਸਟੇਸ਼ਨ ਦੱਸ ਕੇ ਅਸੀਂ ਜਾਂਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ ਗਨਮੈਨ, ਉਹ ਸਾਡੇ ਨਾਲ ਜਾਂਦੇ ਨੇ। ਮਹਿਲਾ ਨੇ ਹਿਮਾਚਲ ਦੇ ਡੀਜੀਪੀ ਨੂੰ ਚਿੱਠੀ ਲਿਖ ਕੇ ਜਾਂਚ ਦੀ ਮੰਗ ਕੀਤੀ ਹੈ ਤੇ ਜ਼ਿਕਰਯੋਗ ਹੈ ਕਿ ਰੇਪ ਦੇ ਇਲਜ਼ਾਮਾਂ ਸਾਬਤ ਹੋਣ ਤੋਂ ਬਾਅਦ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਮਾਨਸਾ ਦੀ ਕੋਰਟ 'ਚ ਉਹ ਕੈਦ ਹੈ ਤੇ ਹੁਣ ਪਾਸਟਰ ਬਜਿੰਦਰ ਤੇ ਇਲਜ਼ਾਮ ਲਗਾਏ ਗਏ ਨੇ ਪੀੜਤ ਮਹਿਲਾ ਤੇ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਇਸ ਮਹਿਲਾ ਦਾ ਕਹਿਣਾ ਹੈ ਕਿ ਜੋ ਪਾਸਟਰ ਬਜਿੰਦਰ ਹੈ, ਜੇਲ੍ਹ 'ਚ ਹੀ ਬੈਠ ਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਉਸ ਦੇ ਵੱਲੋਂ।
ਦੇਖੋ, ਜਿਹੜੀ ਮਹਿਲਾ ਹੈ ਉਹਨਾਂ ਵੱਲੋਂ ਜ਼ਰੂਰ ਇਲਜ਼ਾਮ ਲਾਏ ਜਾ ਰਹੇ ਨੇ ਕਿ ਇਹ ਜੇਲ੍ਹ 'ਚ ਬਹਿ ਕੇ ਪਾਸਟਰ ਇਸ ਤਰ੍ਹਾਂ ਦੀ ਚੀਜ਼ਾਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕਰ ਰਿਹਾ ਹੈ ਔਰ ਇਹ ਪੂਰਾ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਇਹ ਉਹੀ ਮਹਿਲਾ ਹੈ ਜਿਹਦੇ ਜੋ ਰੇਪ ਵਿਕਟਿਮ ਹੈ, ਜਿਹਦੀ ਸ਼ਿਕਾਇਤ ਤੇ ਇਹ ਪੂਰਾ ਮਾਮਲਾ ਦਰਜ ਹੋਇਆ ਸੀਗਾ। ਪਹਿਲਾਂ ਵੀ ਗ੍ਰਿਫਤਾਰੀ ਹੋਈ ਸੀ ਪਾਸਟਰ bajinder singh ਦੀ ਤੇ ਹੁਣ ਉਮਰ ਕੈਦ ਦੀ ਸਜ਼ਾ ਵੀ ਹੋਈ ਹੈ। ਤੇ ਹੁਣ ਹਿਮਾਚਲ ਦੇ ਮੰਡੀ ਦੀ ਪੁਲਿਸ ਇੱਥੇ ਪਹੁੰਚਦੀ ਹੈ, ਕਿਉਂਕਿ ਇਹ ਖਰੜ ਦੀ ਰਹਿਣ ਵਾਲੀ ਲੇਡੀ ਹੈ, ਉਹਦੇ ਹਸਬੰਡ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਇੱਥੇ ਰਹਿੰਦੀ ਹੈ। ਇਹਦਾ ਹਸਬੰਡ ਸਰਬਜੀਤ ਸਿੰਘ, ਉਹਦੇ ਜਿਹੜੇ ਹੈਗੇ ਉਹਨੂੰ ਅਰੈਸਟ ਕਰਨ ਆਉਂਦੀ ਹੈ ਔਰ ਸਰਬਜੀਤ ਸਿੰਘ ਦੇ ਨਾਲ ਨਾਲ ਉਸ ਮਹਿਲਾ ਦਾ ਵੀ ਨਾਂ ਇਹਦੇ ਵਿੱਚ ਸ਼ਾਮਿਲ ਹੈ, ਜਿਹੜਾ ਮਾਮਲਾ ਦਰਜ ਹੋਇਆ ਹਿਮਾਚਲ ਦੇ ਮੰਡੀ ਦੇ ਵਿੱਚ। ਹਾਲਾਂਕਿ ਇਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਅੱਜ ਤੱਕ ਅਸੀਂ
ਮਨੋਜ, ਇਹ ਮਹਿਲਾ ਕੌਣ ਹੈ ਜਿਸ ਦੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਹੈ?
ਦੇਖੋ, ਇਹ ਮਹਿਲਾ ਜਿਹੜੀ ਹੈ, ਜਾਣਕਾਰੀ ਜਿਹੜੀ ਹੁਣ ਤੱਕ ਦੀ ਮਿਲ ਰਹੀ ਹੈ ਕਿ ਇਹ ਪੰਜਾਬ ਦੀ ਰਹਿਣ ਵਾਲੀ ਹੈ, ਲੇਕਿਨ ਇੱਥੇ ਜਾ ਕੇ ਇਹਨੇ ਹਿਮਾਚਲ ਦੇ ਮੰਡੀ ਦੇ ਵਿੱਚ ਇਹ ਮਾਮਲਾ ਦਰਜ ਕਰਾਇਆ ਕਿ ਮੇਰੇ ਨਾਲ ਹਿਮਾਚਲ ਦੀ ਮੰਡੀ ਦੇ ਵਿੱਚ ਗਲਤ ਕੰਮ ਹੋਇਆ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਮਾਮਲਾ ਦਰਜ ਕੀਤਾ। ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਸਰਬਜੋਤ ਇਹਦੇ ਵਿੱਚ ਇਹ ਕਿ ਇਹਦੇ ਵਿੱਚ ਜ਼ਮਾਨਤ ਵੀ ਇਹਨਾਂ ਵੱਲੋਂ ਲਾਈ ਗਈ ਹੈ। ਇਹਨਾਂ ਦਾ ਕਹਿਣਾ ਹੈ ਕਿ ਫਰਜ਼ੀ ਡਾਕੂਮੈਂਟਸ ਲਾ ਕੇ ਜ਼ਮਾਨਤ ਸਾਡੀ ਲਾਈ ਗਈ, ਉਹ ਜੋ ਕਿ ਖਾਰਿਜ ਹੋ ਚੁੱਕੀ ਹੈ। ਸਾਨੂੰ ਇਹ ਵੀ ਨਹੀਂ ਪਤਾ ਕਿ ਮਾਮਲਾ ਕਦ ਦਰਜ ਹੁੰਦਾ ਹੈ, ਸਾਨੂੰ ਇਹ ਨਹੀਂ ਪਤਾ ਕਿ ਜ਼ਮਾਨਤ ਕੌਣ ਦਿੰਦਾ ਹੈ ਫਰਜ਼ੀ I card ਤੋਂ, ਔਰ ਸਾਨੂੰ ਇਹ ਨਹੀਂ ਪਤਾ ਅਸੀਂ ਕਦੇ ਵੀ ਜਿਹੜਾ ਇਹਨਾਂ ਦਾ ਜਿਹੜਾ ਪੱਖ ਹੈ ਉਹ ਸਾਫ਼ ਤੌਰ ਤੇ ਕਹਿਣਾ ਕਿ ਅਸੀਂ ਕਦੇ ਵੀ ਮੰਡੀ ਨਹੀਂ ਗਏ। ਔਰ ਜਿਨ ਤਾਰੀਖਾਂ ਦੀ ਗੱਲ ਕੀਤੀ ਗਈ ਹੈ, ਜਿਹੜੀ FIR ਹੋਈ ਹੈ, ਉਹ ਜਿਹੜੀ ਡੇਟ ਦੱਸੀ ਗਈ ਹੈ ਕਿ ਪਿਛਲੇ ਮਹੀਨੇ ਦੀ ਜਿਹੜੀ ਉਹ ਡੇਟ ਦੱਸੀ ਗਈ ਹੈ ਜਿਹਦੇ ਵਿੱਚ ਇਹ ਮਾਮਲਾ ਜਿਹੜਾ ਉਹ ਦਰਜ ਹੋਇਆ। ਤਾਂ ਕਿਤੇ ਨਾ ਕਿਤੇ ਇਹ ਹੁਣ ਸਵਾਲੀਆ ਨਿਸ਼ਾਨ ਜ਼ਰੂਰ ਹੈ ਤੇ ਸਾਫ਼ ਤੌਰ ਤੇ ਜਿਹੜੇ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ, ਕਿੰਨੀ ਕੁ ਸੱਚਾਈ ਹੈ ਇਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਸ ਕਰਕੇ ਹਿਮਾਚਲ ਦੇ ਡੀਜੀਪੀ ਨੂੰ ਇੱਕ ਲੈਟਰ ਵੀ ਇਹਨਾਂ ਵੱਲੋਂ ਲਿਖਿਆ ਗਿਆ ਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਸਾਨੂੰ ਸਿਕਿਉਰਿਟੀ ਮਿਲੀ ਹੈ ਕਿਉਂਕਿ ਥ੍ਰੈਟ ਹੈ ਸਾਨੂੰ ਲਗਾਤਾਰ ਥ੍ਰੈਟ pastor bajinder singh ਦੇ ਦੇ ਪਰਿਵਾਰ ਤੋਂ ਹੈ, ਲਗਾਤਾਰ ਸਾਨੂੰ ਥ੍ਰੈਟਸ ਕਾਲ ਆਉਂਦੀ ਹੈ। ਇਸ ਕਰਕੇ ਸਾਨੂੰ ਪੰਜਾਬ ਪੁਲਿਸ ਦੀ ਸਿਕਿਉਰਿਟੀ ਵੀ ਮਿਲੀ ਹੋਈ ਹੈ। ਇਸ ਕਰਕੇ ਜੇਕਰ ਅਸੀਂ ਜਾਣਾ ਵੀ ਹੈ ਕਿਤੇ ਤਾਂ ਅਸੀਂ ਪਹਿਲਾਂ ਇਨਫੋਰਮ ਕਰਦੇ ਹਾਂ ਕੰਸਰਨ ਪੁਲਿਸ ਸਟੇਸ਼ਨ ਦੇ ਵਿੱਚ। ਸਾਡੇ ਨਾਲ ਗਨਮੈਨ ਹੁੰਦੇ ਹੈ, ਸਰਕਾਰੀ ਗਨਮੈਨ ਸਾਡੇ ਨਾਲ ਹੁੰਦੇ ਹੈ ਔਰ ਹਜੇ ਤੱਕ ਅਸੀਂ ਹਿਮਾਚਲ ਦੇ ਮੰਡੀ ਨਹੀਂ ਗਏ ਨੇ, ਯਾਨੀ ਕਿ ਸਾਨੂੰ ਨਾ ਉੱਥੇ ਕੋਈ ਸਾਡਾ ਰਿਸ਼ਤੇਦਾਰ ਹੈ, ਨਾ ਅਸੀਂ ਉੱਥੇ ਗਏ ਹਾਂ। ਤਾਂ ਇਹ ਕਿਸ ਤਰ੍ਹਾਂ ਹੋ ਗਿਆ ਕਿ ਇਸ ਤਰ੍ਹਾਂ ਦੀ ਦੁਸ਼ਕਰਮ ਦਾ ਮਾਮਲਾ ਵੀ ਦਰਜ ਹੋ ਗਿਆ ਔਰ ਇਸ ਤੋਂ ਇਲਾਵਾ ਫਿਰ ਸਾਡੀ ਜ਼ਮਾਨਤ ਵੀ ਕਿਸੇ ਨੇ ਦੇ ਦਿੱਤੀ ਜੋ ਕਿ ਖਾਰਿਜ ਹੋ ਗਈ? ਇਹ ਬਹੁਤ ਸਾਰੇ ਸਵਾਲੀਆ ਨਿਸ਼ਾਨ ਦੇਖੋ ਜ਼ਰੂਰ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ। ਹੁਣ ਲੋਕਲ ਪੁਲਿਸ ਵੀ ਇਹਦੇ ਵਿੱਚ ਇਨਵੋਲਵ ਹੋਈ ਹੈ, ਮੋਹਾਲੀ ਪੁਲਿਸ ਵੀ ਇਹਦੇ ਵਿੱਚ ਇਨਵੋਲਵ ਹੋਈ ਹੈ ਕਿ ਆਖਿਰ ਮਾਜਰਾ ਕੀ ਹੈ, ਕਿਉਂਕਿ ਹਿਮਾਚਲ ਦੀ ਜਿਹੜੀ ਪੁਲਿਸ ਹੈ ਉਹ ਲਗਾਤਾਰ ਇਹਨਾਂ ਦੇ ਘਰ ਦਬਿਸ਼ ਦੇ ਰਹੀ ਹੈ, ਲਗਾਤਾਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਇਹਨਾਂ ਦਾ ਜ਼ਰੂਰ ਕਹਿਣਾ ਹੈ ਕਿ ਸਾਨੂੰ ਫਸਾਇਆ ਗਿਆ ਹੈ ਔਰ ਜਿਸ ਤਰ੍ਹਾਂ pastor bajinder singh ਜੇਲ੍ਹ 'ਚ ਬਹਿ ਕੇ ਪੂਰਾ ਨੈਕਸਸ ਚਲਾ ਰਹੇ, ਪੂਰੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕਰ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਗਲਤ ਪਰਚੇ pastor bajinder singh ਵੱਲੋਂ ਕਰਾਏ ਗਏ ਨੇ, ਜਿਹੜਾ ਇਹਨਾਂ ਦਾ ਸਾਫ਼ ਤੌਰ ਤੇ ਜਿਹੜਾ ਕਹਿਣਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਅਸਲ ਸੱਚਾਈ ਕੀ ਹੈ।
ਜੀ ਮਨੋਜ।
ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਪਾਸਟਰ ਬਜਿੰਦਰ ਤੇ ਰੇਪ ਦਾ ਪਰਚਾ ਕਰਨ ਵਾਲੀ ਮਹਿਲਾ ਦੇ ਪਤੀ ਤੇ ਹੀ ਜਬਰ ਜਨਾਹ ਦਾ ਪਰਚਾ ਦਰਜ ਕਰ ਲਿਆ ਗਿਆ। ਜਿਸ ਤੱਕ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਪੀੜਤ ਮਹਿਲਾ ਪੰਜਾਬ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਮਹਿਲਾ ਨੇ ਹਿਮਾਚਲ ਦੇ ਮੰਡੀ ਜਾ ਕੇ ਇਹ ਪੂਰਾ ਮਾਮਲਾ ਦਰਜ ਕਰਵਾਇਆ। ਦੂਸਰੇ ਪਾਸੇ ਮਹਿਲਾ ਨੇ ਕਿਹਾ ਹੈ ਕਿ ਅਸੀਂ ਕਦੀ ਮੰਡੀ ਗਏ ਹੀ ਨਹੀਂ, ਜਦੋਂ ਵੀ ਅਸੀਂ ਇੱਧਰ ਉੱਧਰ ਜਾਣਾ ਹੁੰਦਾ ਹੈ ਤੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਤੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਗਨਮੈਨ ਵੀ ਸਾਡੇ ਨਾਲ ਹੀ ਹੁੰਦੇ ਨੇ। ਦੇਖਣਾ ਹੋਏਗਾ ਕਿ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ ਤੇ ਇਸ ਬਾਬਤ ਇਸ ਮਹਿਲਾ ਨੇ ਜੋ ਹਿਮਾਚਲ ਦੇ ਡੀਜੀਪੀ ਨੂੰ ਇੱਕ ਚਿੱਠੀ ਵੀ ਲਿਖੀ ਹੈ।